ਹਾਂਜੀ ਕਿਸਾਨ ਭਰਾਵੋ, Kb T V ਤੇ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਦੋਸਤ ਗੁਰਜੀਤ ਸਿੰਘ ਖਾਲਸਾ। ਕਿਸਾਨ ਭਰਾਵੋ, ਆਪਾਂ ਅੱਠ ਕੁ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀਗੀ। ਉਸ ਦਿਨ ਆਪਾਂ P R ਇੱਕ ਸੌ ਇਕੱਤੀ ਦੀ ਪਨੀਰੀ ਦਾ ਛਿੱਟਾ ਦਿੱਤਾ ਸੀਗਾ ਬੀਜ ਦਾ, ਜੋ ਆਪਾਂ ਬਿਨਾਂ ਭਿਉਂਤੇ ਸੁੱਕਾ ਬੀਜ ਆਪਾਂ ਕਿਆਰੀ ਦੇ ਵਿੱਚ ਖਿਲਾਰਿਆ ਸੀ। ਅੱਜ ਇਸ ਨੂੰ ਅੱਠ ਦਿਨ ਹੋ ਗਏ ਕਿਸਾਨ ਭਰਾਵੋ। ਪੰਜ ਕੁ ਦਿਨਾਂ ਬਾਅਦ ਇਸ ਨੇ ਢੰਗੂਰ ਮਾਰਨੇ ਸ਼ੁਰੂ ਕਰਤੇ ਸੀਗੇ ਤੇ ਅੱਠ ਦਿਨਾਂ ਦੇ ਵਿੱਚ ਇਹ ਅੱਜ ਤੁਸੀਂ ਦੇਖ ਸਕਦੇ ਹੋ ਇੱਕ ਤੋਂ ਡੇਢ ਇੰਚ ਦੀ ਪਨੀਰੀ ਇਹਦੀ ਹੋ ਚੁੱਕੀ ਹੈ। ਵਿੱਚ ਪਾਣੀ ਖੜਾ ਤਾਂ ਕਰਕੇ ਥੋੜ੍ਹੀ ਜਿਹੀ ਵਿਰਲੀ ਨਜ਼ਰ ਆਉਂਦੀ ਹੈ, ਢੰਗੂਰ ਥੋੜ੍ਹੇ ਜਿਹੇ ਵਿੱਚ ਛੋਟੇ ਵੀ ਹੈ, ਦੇਖ ਸਕਦੇ ਹੋ। ਕਿਸਾਨ ਭਰਾਵੋ, ਜੇ ਇਹਦੀ ਜਰਮੀਨੇਸ਼ਨ ਦੀ ਗੱਲ ਕਰੀਏ ਤਾਂ ਸੱਤਰ ਕੁ ਪਰਸੈਂਟ ਇਸ ਦੀ ਜਰਮੀਨੇਸ਼ਨ ਹੈਗੀ ਹੈ ਇਸ ਪਨੀਰੀ ਦੀ। ਬੀਜ ਹਲੇ ਵੀ ਕਾਫੀ ਜਿਹੜਾ ਥੱਲੇ ਪਿਆ ਹੈਗਾ, ਦੇਖ ਸਕਦੇ ਹੋ। ਸੱਤਰ ਪਰਸੈਂਟ ਕਹਿ ਸਕਦੇ ਹਾਂ ਵੀ ਜਰਮੀਨੇਸ਼ਨ ਇਸ ਬੀਜ ਦੀ ਹੋਈ ਹੈ। ਤੀਹ ਪਰਸੈਂਟ ਜਿਹੜਾ ਬੀਜ ਹਲੇ ਵੀ ਵਿੱਚ ਪਿਆ ਹੈ, ਕੁਛ ਢੰਗੂਰ ਮਾਰ ਰਿਹਾ ਹੈ, ਕੁਛ ਕੁ ਬੀਜ ਉਵੇਂ ਹੀ ਪਿਆ, ਹਲੇ ਢੰਗੂਰ ਨਹੀਂ ਮਾਰੀ ਉਸਨੇ, ਨਹੀਂ ਜਰਮੀਨੇਸ਼ਨ ਹੋਈ ਉਸਦੀ। ਜੇ ਆਪਾਂ ਕਿਸਾਨ ਭਰਾਵੋ ਭਿਉਂ ਕੇ ਆਪਾਂ ਬੀਜ ਨੂੰ ਦੋ ਦਿਨ ਰੱਖਦੇ ਹਾਂ ਅਠਾਈ ਘੰਟਿਆਂ ਦੇ ਲਈ ਜਾਂ ਅਠਤਾਲੀ ਘ ਚੌਵੀ ਘੰਟਿਆਂ ਦੇ ਲਈ ਜਾਂ ਅਠਤਾਲੀ ਚੌਵੀ ਘੰਟਿਆਂ ਲਈ ਭਿਉਂ ਕੇ ਰੱਖਦੇ ਹਾਂ, ਚੌਵੀ ਘੰਟਿਆਂ ਲਈ ਆਪਾਂ ਗਿੱਲੀ ਬੋਰੀ ਦੇ ਵਿੱਚ ਪਾ ਕੇ ਉਸਨੂੰ ਬੰਦ ਕਰਕੇ ਰੱਖਦੇ ਹਾਂ, ਤਾਂ ਉਨਾ ਕੁ ਟਾਈਮ ਹੀ ਉਹ ਬੀਜ ਆ ਜਿਹੜਾ ਜਰਮੀਨੇਸ਼ਨ ਕਰਨ 'ਚ ਲੈਂਦਾ ਗਾ, ਢੰਗੂਰ ਮਾਰਨ 'ਚ ਲੈਂਦਾ। ਅਤੇ ਓਨਾ ਟਾਈਮ ਹੀ ਜਿਹੜਾ ਸੁੱਕਾ ਬੀਜ ਆਪਾਂ ਕਿਆਰੀ ਦੇ ਵਿੱਚ ਖਿਲਾਰਿਆ ਸੀ, ਓਨਾ ਟਾਈਮ ਹੀ ਇਹਨੇ ਪੰਜ ਕੁ ਦਿਨਾਂ ਦੇ ਵਿੱਚ ਆ ਜਿਹੜਾ ਢੰਗੂਰ ਮਾਰ ਲਿਆ ਸੀਗਾ। ਸੋ ਦੇਖ ਸਕਦੇ ਹੋ ਭਰਾਵੋ, ਇਹ ਜਿਹੜੀ P R C R ਦੋ ਸੌ ਬਾਰਾਂ ਦਾ, ਇਹ ਥੋੜ੍ਹੀ ਵਿਰਲੀ ਰਹਿ ਗਈ ਸੀਗੀ, ਪਰ ਹਾਈਟ ਇਹ ਵੀ ਕਾਫੀ ਕਰ ਚੁੱਕੀ ਹੈ। C R ਦੋ ਸੌ ਬਾਰਾਂ ਦੀ ਐਤਕੀ ਬਹੁਤ ਜ਼ਿਆਦਾ ਪ੍ਰੋਬਲਮ ਆਈ ਹੈ ਕਿਸਾਨ ਭਰਾਵੋ। ਤੁਸੀਂ ਆਪ ਸਭ ਨੂੰ ਪਤਾ ਹੀ ਹੈ ਕਿ ਜਿਹੜੀਆਂ ਫੱਕਾਂ ਐਤਕੀ ਵਿਰਲੀਆਂ ਰਹਿ ਗਈਆਂ ਨੇ ਕਾਫੀ, ਦੁਬਾਰਾ ਵਾਰੀ-ਵਾਰੀ ਕਿਸਾਨ ਭਰਾਵਾਂ ਨੂੰ ਬੀਜ ਆ ਜਿਹੜਾ ਬੀਜਣਾ ਪੈ ਰਿਹਾ। ਇਹ ਵੀ ਦੋ ਸੌ ਬਾਰਾਂ ਹੈਗੀ, C R ਦੋ ਸੌ ਬਾਰਾਂ।
ਇਹ ਪਨੀਰੀ ਹੈ ਜਿਹੜੀ ਆਪਣੀ ਅਠਾਈ ਪੀ ਸਤਾਹਠ ਹੈ, ਹਾਈਬ੍ਰਿਡ ਬੀਜ ਹੈ। ਇਹਦੀ ਜਰਮੀਨੇਸ਼ਨ ਵੀ ਚੰਗੀ ਹੈ, ਕਹਿ ਸਕਦੇ ਹਾਂ ਕਿ ਅੱਸੀ ਪਰਸੈਂਟ ਜਰਮੀਨੇਸ਼ਨ ਇਹਦੀ ਹੋਈ ਹੈ। ਕਾਫੀ ਚੰਗੀ ਪਨੀਰੀ ਹੈ। ਉਹ ਜਿਹੜੀ ਨਜ਼ਰ ਆ ਰਹੀ ਹੈ ਆਪਣੀ ਪੀ ਆਰ ਇੱਕ ਸੌ ਇਕੱਤੀ ਹੈ। ਸੋ ਪਹਿਲੀ ਵਾਰ ਤਜਰਬਾ ਕੀਤਾ ਸੀ ਸੁੱਕੇ ਬੀਜ ਦਾ ਬਿਨਾਂ ਭਿਉਂਤਿਆਂ, ਕਿਉਂਕਿ ਆਪਾਂ ਸੀ ਆਰ ਦੋ ਸੌ ਬਾਰਾਂ ਦਾ ਬੀਜ ਹੈ ਜਿਹੜਾ ਚੌਵੀ ਘੰਟਿਆਂ ਲਈ ਭਿਉਂ ਕੇ ਤੇ ਚੌਵੀ ਘੰਟਿਆਂ ਲਈ ਹੀ ਆਪਾਂ ਗਿੱਲੀ ਬੋਰੀ ਦੇ ਵਿੱਚ ਬੰਦ ਕਰਕੇ ਰੱਖਿਆ ਸੀਗਾ। ਉਸ ਦੀ ਜਰਮੀਨੇਸ਼ਨ ਦੇ ਵਿੱਚ ਕਾਫੀ ਪ੍ਰੋਬਲਮ ਆਈ ਹੈ ਇਸ ਵਾਰ। ਸੋ ਕਿਸੇ ਮਿੱਤਰ ਨੇ ਸਲਾਹ ਦਿੱਤੀ ਸੀਗੀ ਕਿ ਸੁੱਕਾ ਬੀਜ ਖਿਲਾਰੋ, ਸੁੱਕਾ ਬੀਜ ਬੀਜੋ, ਫਿਰ ਦੇਖਿਓ। ਪਰ ਰਿਜ਼ਲਟ ਸੁੱਕੇ ਬੀਜ ਦਾ ਭਿਉਂ ਭਿਉਂਤੇ ਹੋਏ ਬੀਜ ਨਾਲੋਂ ਜ਼ਿਆਦਾ ਵਧੀਆ ਲੱਗਿਆ, ਚੰਗਾ ਰਿਜ਼ਲਟ ਮਿਲਿਆ ਗਾ। ਸੋ ਤਜਰਬਾ ਆਪਣਾ ਜਿਹੜਾ ਕੀਤਾ ਸੀ ਉਹ ਸਫਲ ਹੋਇਆ, ਪਾਸ ਹੋਏ ਆ ਉਸ ਤਜਰਬੇ ਦੇ ਵਿੱਚ। ਸੋ ਅੱਗੇ ਦੇਸ ਦੇਖਦੇ ਹਾਂ ਕਿ ਕਿੰਨੇ ਦਿਨਾਂ ਦੇ ਵਿੱਚ ਤਿਆਰ ਹੁੰਦੀ ਹੈ, ਕਿਉਂਕਿ ਪੀ ਆਰ ਇੱਕ ਸੌ ਇਕੱਤੀ ਹੈ ਜਿਹੜੀ ਮਹੀਨੇ ਦੀ ਇਹ ਪਨੀਰੀ ਖੇਤ ਪੱਟ ਕੇ ਆਪਣੇ ਖੇਤ ਦੇ ਵਿੱਚ ਲਾਈ ਜਾਂਦੀ ਹੈ। ਸੋ ਜਿਹੜੀ ਸੀ ਆਰ ਦੋ ਸੌ ਬਾਰਾਂ ਹੈ ਇਹ ਮਹੀਨੇ ਤੋਂ ਉੱਪਰ ਵੀ ਲੱਗ ਜਾਂਦੀ ਹੈ, ਚਾਲੀ ਕੁ ਦਿਨਾਂ ਦੀ ਵੀ ਲੱਗ ਜਾਂਦੀ ਹੈਗੀ। ਪਰ ਜਿਹੜੀ ਪੀ ਆਰ ਇੱਕ ਸੌ ਇਕੱਤੀ ਆ ਉਹ ਪੂਰੇ ਇੱਕ ਮਹੀਨੇ ਦੀ, ਤੀਹ ਦਿਨਾਂ ਦੀ, ਜਾਂ ਮੰਨ ਲਓ ਇੱਕ ਦੋ ਦਿਨ ਵੱਧ ਵੀ ਹੋ ਸਕਦੇ ਆ, ਇਕੱਤੀ ਬੱਤੀ ਦਿਨਾਂ ਤੱਕ ਆਪਾਂ ਉਸ ਨੂੰ ਪੁੱਟ ਕੇ ਖੇਤ ਦੇ ਵਿੱਚ ਲਾਉਣਾ ਹੁੰਦਾ ਗਾ। ਸੋ ਬਹੁਤ ਧੰਨਵਾਦ ਕਿਸਾਨ ਭਰਾਵੋ। ਸੋ ਆਪਣੀਆਂ ਪਨੀਰੀਆਂ ਦਾ ਧਿਆਨ ਰੱਖੋ, ਸਮੇਂ ਸਿਰ ਖਾਦਾਂ ਤੇ ਸਪਰੇਹਾਂ ਉਹਨਾਂ ਉੱਪਰ ਜ਼ਿੰਕ ਤੇ ਹੋਰ ਜੋ ਵੀ ਲੋਹਾ ਘਾਟ ਵਗੈਰਾ ਦੀ ਘਾਟ ਆਉਂਦੀ ਹੈ ਉਹ ਸਪਰੇਹਾਂ ਕਰਦੇ ਰਹੋ। ਸੋ ਬਹੁਤ ਧੰਨਵਾਦ, thank you.